ਬੇਮੌਸਮੀ ਬਰਸਾਤ ਦੇ ਨਾਲ ਇੱਕ ਵਾਰ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ ਆ, ਪਰ ਦੂਸਰੇ ਪਾਸੇ ਕਿਸਾਨਾਂ ਦੀ ਚਿੰਤਾ ਦੇ ਵਿੱਚ ਵਾਧਾ ਹੋਇਆ। ਕਿਸਾਨਾਂ ਦੀ ਖੇਤਾਂ ਦੇ ਵਿੱਚ ਕਣਕ ਦੀ ਫਸਲ ਖੜੀ ਆ, ਉੱਪਰੋਂ ਮੌਸਮ ਖਰਾਬ ਹੋ ਚੁੱਕਿਆ। ਜਿਹੜੀ ਮੰਡੀਆਂ ਦੇ ਵਿੱਚ ਆਈ ਆ 5 ਤੋਂ 10%, ਪਰ ਉਹ ਵੀ ਬਾਰਿਸ਼ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤੁਸੀਂ
ਜਦੋਂ ਰਾਜਾ ਮਾੜਾ ਹੋਵੇ, ਪਰਜਾ ਤੇ ਸੰਕਟ ਆਉਂਦਾ ਹੀ ਆਉਂਦਾ ਜੀ। ਜਦੋਂ ਦਾ ਇਹ ਰਾਜਾ ਆਇਆ, ਉਦੋਂ ਪਰਜਾ ਦੇ ਹਾਲਾਤ ਖਰਾਬ ਹੀ ਖਰਾਬ ਨੇ ਜੀ। ਜੀ ਸਰ। ਸਰ, ਅਜੇ ਤਾਂ ਵਾਢੀ ਬਹੁਤ ਘੱਟ ਹੋਈ ਹੈ ਜੀ। ਵਿਸਾਖੀ ਤੋਂ ਕੰਮ ਸ਼ੁਰੂ ਹੋਣਾ ਸੀ। ਅਸੀਂ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਵੱਢੀ ਸੀ, ਕੱਲ੍ਹ ਲੈ ਕੇ ਆਏ ਤੇ ਜੀ। 12, 12:30 ਮੁਕਚਰ ਤੀ, ਓਕਣ ਛੱਡ ਕੇ ਚਲੇ ਗਏ।
ਬੇਮੌਸਮੀ ਬਰਸਾਤ ਦੇ ਨਾਲ ਇੱਕ ਵਾਰ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ ਆ, ਪਰ ਦੂਸਰੇ ਪਾਸੇ ਕਿਸਾਨਾਂ ਦੀ ਚਿੰਤਾ ਦੇ ਵਿੱਚ ਵਾਧਾ ਹੋਇਆ। ਕਿਸਾਨਾਂ ਦੀ ਖੇਤਾਂ ਦੇ ਵਿੱਚ ਕਣਕ ਦੀ ਫਸਲ ਖੜੀ ਆ, ਉੱਪਰੋਂ ਮੌਸਮ ਖਰਾਬ ਹੋ ਚੁੱਕਿਆ। ਜਿਹੜੀ ਮੰਡੀਆਂ ਦੇ ਵਿੱਚ ਆਈ ਆ 5 ਤੋਂ 10%, ਪਰ ਉਹ ਵੀ ਬਾਰਿਸ਼ ਨੇ ਆਪਣੀ ਲਪੇਟ ਦੇ ਵਿੱਚ ਲੈ ਲਈ ਆ। ਤਸਵੀਰਾਂ ਤੁਹਾਨੂੰ ਅਸੀਂ ਮੰਡੀ ਨਾਭਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਕੋਈ ਸਰਕਾਰੀ ਖਰੀਦ ਏਜੰਸੀ ਦਾ ਇੰਸਪੈਕਟਰ ਕਿਸਾਨਾਂ ਦੀ ਸਾਰ ਨਹੀਂ ਲੈ ਰਿਹਾ, ਪਰ ਉੱਪਰੋਂ ਕੁਦਰਤੀ ਕਰੋਪੀ ਜਿਹੜੀ ਰੱਬ ਕਿਸਾਨਾਂ ਨੂੰ ਸ਼ਰੇਆਮ ਡਰਾਉਂਦਾ ਨਜ਼ਰ ਆ ਰਿਹਾ। ਤਰਪਾਲਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫਟੀਆਂ ਪੁਰਾਣੀਆਂ ਤਰਪਾਲਾਂ ਨੇ ਜਿਹੜੀਆਂ ਇਸ ਮੰਡੀ ਦੇ ਵਿੱਚ ਕਣਕ ਨੂੰ ਢਕੀ ਬੈਠੀਆਂ ਹਨ। ਕਿਸਾਨਾਂ ਨੇ ਸਵਾਲ ਚੁੱਕੇ ਨੇ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ ਕਿ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਆ ਜਿਹੜਾ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਭਾਵੇਂ ਕਿ ਸਾਡੀ ਕਣਕ ਦਾ ਜਿਹੜਾ ਮੌਕਚਰ ਆ ਉਹ 12 ਤੋਂ 13 ਆ ਰਿਹਾ, ਪਰ ਸਾਡੀ ਸਾਰ ਲੈਣ ਲਈ ਕੋਈ ਅਧਿਕਾਰੀ ਨਹੀਂ ਆ ਰਿਹਾ। ਸਰਕਾਰਾਂ ਤੇ ਸਵਾਲ ਚੁੱਕੇ ਨੇ। ਇੱਥੋਂ ਤੱਕ ਵੀ ਕਿਸਾਨਾਂ ਨੇ ਕਿਹਾ ਕਿ ਇਹ ਜਿਹੜੇ ਲੋਕ ਨੇ, ਸਰਕਾਰੀ ਲੋਕ ਨੇ, ਜਿਹੜੇ ਰਾਜਨੀਤਿਕ ਲੋਕ ਨੇ, ਆਪਦੇ ਫਾਇਦੇ ਦੇ ਲਈ ਪਾਰਟੀਆਂ ਬਦਲਦੇ ਨੇ, ਪਰ ਕਿਸਾਨਾਂ ਦੇ ਲਈ ਇਹ ਕੋਈ ਗੱਲ ਨਹੀਂ ਕਰਦੇ। ਕੋਈ ਬੀਜੇਪੀ ਛੱਡ ਕੇ ਕਾਂਗਰਸ 'ਚ ਜਾ ਰਿਹਾ, ਕੋਈ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਜਾ ਰਿਹਾ, ਕੋਈ ਅਕਾਲੀ ਦਲ ਦੇ ਵਿੱਚ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਿਹਾ। ਪਰ ਅੱਜ ਪੰਜਾਬ ਦੇ ਕਿਸਾਨ ਦੀ ਜੂਨ ਆ ਜਿਹੜੀ ਉਹ ਬਹੁਤ ਮਾੜੀ ਆ। ਸੜਕਾਂ ਤੇ ਰੁਲਦਾ ਫਿਰ ਰਿਹਾ, ਧਰਨੇ ਮੁਜ਼ਾਹਰੇ ਕਰਦਾ ਫਿਰ ਰਿਹਾ, ਪਰ ਜਦੋਂ ਫਸਲ ਆ ਜਾਂਦੀ ਉਹ ਮੰਡੀ 'ਚ ਲੈ ਕੇ ਆਉਂਦਾ, ਬੜੀ ਖੁਸ਼ੀ-ਖੁਸ਼ੀ ਦੇ ਨਾਲ ਮੰਡੀ 'ਚ ਜਦੋਂ ਲੈ ਕੇ ਆਉਂਦਾ, ਪਰ ਉੱਪਰੋਂ ਜੋ ਕੁਦਰਤ ਦੀ ਮਾਰ ਪੈਂਦੀ ਆ ਉਹ ਵੀ ਝੱਲਣੀ ਪੈਂਦੀ ਆ ਤੇ ਕਿਸਾਨਾਂ ਦੀ ਮਾਰ ਵੀ ਜਿਹੜੀ ਕਿਸਾਨਾਂ ਨੂੰ ਝੱਲਣੀ ਪੈ ਰਹੀ ਆ।
ਦਿਨ ਹੋ ਗਏ ਜੀ ਬੈਠਿਆਂ ਨੂੰ, ਬਹੁਤ ਔਖਾ ਹੋਇਆ ਪਿਆ। ਆਹ ਤਰਪਾਲਾਂ ਵੀ ਪਾਟੀਆਂ ਹੋਈਆਂ ਨੇ, ਦਿੱਤੀਆਂ ਹੋਈਆਂ ਨੇ।
ਬਹੁਤ ਬੁਰਾ ਹੀਲਾ ਹੋਇਆ।
ਕੀ ਖਰੀਦ ਨਹੀਂ ਹੋ ਰਹੀ?
ਕੋਈ ਖਰੀਦ ਨਹੀਂ ਹੋ ਰਹੀ, ਗੇੜਾ ਦੇ ਕੇ ਮੁੜ ਜਾਂਦੇ ਨੇ ਜੀ।
ਕੀ ਕਹਿੰਦੇ ਨੇ?
ਕਹਿੰਦੇ ਨੇ ਅੱਜ ਨਹੀਂ ਕੱਲ੍ਹ ਨੂੰ ਲਾ ਦਾਂਗੇ, ਇਹਨੂੰ ਕੀ ਹੁੰਦਾ, ਇਹਨੂੰ ਵੀ ਨਰਮਾਈ ਹੈ, ਨਰਮਾਈ ਕਹੀ ਜਾਂਦੇ ਨੇ ਜੀ।
ਕਿੰਨਾ ਮੌਕਚਰ ਆ ਰਿਹਾ ਇਹਦਾ?
ਮੁਸ਼ਰ ਆ ਰਿਹਾ ਜੀ, ਕਿਸੇ ਦਾ 12 ਆ ਰਿਹਾ, ਕਿਸੇ ਦਾ 13 ਆ ਰਿਹਾ, ਬਸ ਇੱਥੇ ਹੀ ਆ ਰਿਹਾ। ਹਾਂ।
ਕਿ ਮੰਡੀ ਦੇ ਆੜ੍ਹਤੀਆਂ ਦੇ ਪ੍ਰਬੰਧ ਕਿਹੋ ਜਿਹੇ ਨੇ, ਮਾਰਕੀਟ ਕਮੇਟੀ ਦੇ ਪ੍ਰਬੰਧ ਨੇ ਜਿਹੜੇ?
ਮਾਰਕੀਟ ਕਮੇਟੀ ਦੇ ਵੀ ਇਹੀ ਜੀ ਵਾਲੇ ਮਾਰਕੀਟ ਕਮੇਟੀ ਦੇ ਹੋਣ ਫਿਰ ਨਾਲ ਦੀ ਨਾਲ ਚੱਲੀ ਜਾਵੇ ਜੀ ਕੰਮ, ਸਹੀ ਹੋਣ ਸਹੀ। ਹਾਂ ਹਾਂ।
ਕੀ ਮੰਗ ਕਰਦੇ ਹੋ? ਕਣਕ ਬਹੁਤ ਖਰਾਬ ਹੋ ਚੁੱਕੀ ਹੈ ਤੁਹਾਡੀ।
ਕੰਮ ਮੰਗ ਤਾਂ ਆਹੀ ਕਰ ਰਿਹਾ ਜੀ, ਮਾਲਕ ਤੰਦਰੁਸਤੀ, ਮਾਲਕ ਤੰਦਰੁਸਤੀ ਦੇਵੇ। ਹਾਂ।
ਕਿੰਨਾ ਖਰਚਾ ਆਉਂਦਾ ਕਣਕ, ਕਿਵੇਂ ਪੁੱਤਾਂ ਵਾਂਗ ਪਾਲਦਾ ਕਿਸਾਨ?
ਬਹੁਤ, ਤਿੰਨ ਤਿੰਨ ਚਾਰ ਚਾਰ ਥੈਲੇ ਪਏ ਹੋਏ ਨੇ ਜੀ ਰੇਹ ਦੇ। ਹਾਂ।
ਮਨ ਦੁਖ ਰਿਹਾ ਬਹੁਤ ਜ਼ਿਆਦਾ?
ਮਨ ਬਹੁਤ ਜ਼ਿਆਦਾ ਦੁਖ ਰਿਹਾ, ਬਹੁਤ ਤਕਲੀਫ ਹੋਈ।
ਸਰ, ਸਾਨੂੰ 2 ਦਿਨ ਹੋ ਗਏ ਜੀ, ਹਾਲਾਤ ਬਹੁਤ ਮਾੜੇ ਨੇ ਜੀ। ਬਾਕੀ ਉੱਪਰੋਂ ਕੁਦਰਤ ਦੀ ਮਾਰ ਜਿਹੜੀ ਪੈ ਰਹੀ ਹੈ, ਸਭ ਨਾਲੋਂ ਜ਼ਿਆਦਾ ਤਾਂ ਮਾੜੀ ਉਹ ਹੈ ਜੀ, ਕਿਉਂਕਿ ਜ਼ਿਮੀਂਦਾਰਾਂ ਦਾ ਉਰੇ ਬਹੁਤ ਬਹੁਤ ਮਾੜਾ ਹਾਲ ਹੈ ਜੀ। ਕੋਈ ਪ੍ਰਬੰਧ ਚੰਗੀ ਤਰ੍ਹਾਂ ਨਹੀਂ ਹੈਗੇ ਸਰਕਾਰ ਦੇ। ਬਸ ਇਹੀ ਤਾਂ ਇਹੀ ਮੰਗ ਕਰਦੇ ਹਾਂ ਜੀ, ਜਦੋਂ ਫਸਲ ਆ ਗਈ ਉਹਨੂੰ ਟਾਈਮ ਨਾਲ ਚੱਕਿਆ ਜਾਵੇ। ਬਾਕੀ ਮੌਕਚਰ ਬਿਲਕੁਲ ਓਕੇ ਹੈ ਜੀ। ਇੱਕ ਤਾਂ ਹੁੰਦਾ ਵੀ ਗਿੱਲੀ ਫਸਲ ਹੈ ਜੀ, 12 12.5 ਮੌਕਚਰ ਤੀ ਜੀ, ਉਹਨੂੰ ਵੀ ਛੱਡ ਕੇ ਚਲੇ ਗਏ, ਕਹਿੰਦੇ ਨਹੀਂ ਜੀ।
ਪ੍ਰਬੰਧ ਮਾੜੇ ਨੇ?
ਪ੍ਰਬੰਧ ਤਾਂ ਹਾਲਾਤ ਬਹੁਤ ਮਾੜੇ ਜੀ, ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਸਾਰਾ ਕੁਝ।
ਤਰਪਾਲਾਂ ਦਿੱਤੇ ਨੇ ਉਹ ਉਹਨਾਂ ਦੇ ਹਾਲਾਤ ਕਿਵੇਂ?
ਸਰ, ਉਹ ਫਟੀਆਂ ਪਈਆਂ ਨੇ, ਆਹ ਦੇਖ ਲਓ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਸਰਕਾਰ ਤੋਂ, ਇੰਨੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਸਾਡੀ ਟਾਈਮ ਨਾਲ ਚੱਕੀ ਜਾਵੇ ਜੀ। ਇਹੀ ਮੰਗ ਹੁੰਦੀ ਹੈ ਜ਼ਿਮੀਂਦਾਰ ਦੀ।
ਸਰਕਾਰ ਤੋਂ ਕਿੰਨੀ ਕੁ ਆਸਾਂ ਜੀ ਤੁਹਾਨੂੰ?
ਸਰਕਾਰ ਤੋਂ ਤਾਂ ਕੀ ਆਸਾਂ ਨੇ ਜੀ, ਇਹ ਤਾਂ ਜਿਹੜੇ ਚੱਜ ਦੇ ਬੰਦੇ ਨੇ ਉਹ ਕਦੇ ਉਧਰ ਨੂੰ ਭੱਜ ਗਏ ਸਰਕਾਰ ਚੋਂ, ਕਦੇ ਉਧਰ ਨੂੰ ਭੱਜ ਗਏ ਜੀ। ਇਹ ਤਾਂ ਆਪਣੀਆਂ ਕੁਰਸੀਆਂ ਲਈ ਫਿਰਦੇ ਨੇ ਸਰ, ਸਾਡੇ ਲਈ ਕੋਈ ਨਹੀਂ ਫਿਰਦਾ ਜੀ। ਹਰ ਕੋਈ ਇਹ ਹੁੰਦਾ ਵੀ ਇੱਥੇ ਬੀਜੇਪੀ ਚ ਵਗ ਜਾਓ ਅਸੀਂ ਬਚ ਜਾਂਗੇ, ਇੱਧਰ ਵਗ ਜਾਓ ਬਚ ਜਾਂਗੇ। ਜ਼ਿਮੀਂਦਾਰ ਬਾਰੇ ਕੋਈ ਨਹੀਂ ਸੋਚ ਰਿਹਾ ਜੀ। ਜ਼ਿਮੀਂਦਾਰ ਦੇ ਹਾਲਾਤ ਇੱਕ ਨਹੀਂ ਰਹਿਣਗੇ।
ਪਰ ਹੁਣ ਵੇਖਣਾ ਇਹ ਹੋਵੇਗਾ ਕਿ ਭਗਵੰਤ ਮਾਨ ਦੀ ਸਰਕਾਰ ਦਾਅਵੇ ਬਹੁਤ ਕਰ ਰਹੀ ਸੀ, ਪਰ 4 ਦਿਨ ਤੋਂ ਮੰਡੀ ਦੇ ਵਿੱਚ ਕਿਸਾਨ ਆਪਣੀ ਕਣਕ ਦੀ ਫਸਲ ਲੈ ਕੇ ਰੁਲਦਾ ਨਜ਼ਰ ਆ ਰਿਹਾ। ਗੱਲਾਂ ਗੱਲਾਂ ਦੇ ਵਿੱਚ ਭਗਵੰਤ ਮਾਨ ਬਹੁਤ ਕੁਝ ਕਹਿ ਜਾਂਦੇ ਨੇ, ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ, ਪਰ ਇੱਥੋਂ ਪੰਜਾਬ ਦਾ ਕਿਸਾਨ ਆ ਜਿਹੜਾ ਅੱਜ ਉਹ ਬਰਬਾਦੀ ਦੇ ਕੰਢੇ ਤੇ ਖੜਾ। ਕਿਸੇ ਵੇਲੇ ਵੀ ਵੱਡਾ ਨੁਕਸਾਨ ਆ ਜਿਹੜਾ ਕਿਸਾਨ ਦਾ ਹੋ ਸਕਦਾ, ਜਿਸ ਤਰ੍ਹਾਂ ਕਿ ਮੌਸਮ ਵਿਭਾਗ ਨੇ 2 ਤੋਂ 3 ਦਿਨ ਦਾ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਹੋਇਆ, ਕਿਸਾਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।